Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਇੱਕ ਵਾਰੀ ਫਿਰ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਾਂਗੇ, ਕਿਉਂਕਿ ਪਰਮੇਸ਼ਰ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ, ਆਕਾਸ਼ ਔਰ ਪ੍ਰਿਥਵੀ ਦੀ ਰਚਨਾ ਕੀਤੀ, ਮਨੁੱਖ ਨੂੰ ਆਪਣੇ ਹੱਥਾਂ ਦੇ ਨਾਲ ਉਸਨੇ ਬਣਾਇਆ ਔਰ ਹਰ ਇੱਕ ਚੀਜ਼ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਦਿੱਤੀ, ਆਪਣੇ ਲੋਕਾਂ ਨੂੰ ਦਿੱਤੀ। ਪਰਮੇਸ਼ਰ ਉਹਨਾਂ ਚੀਜ਼ਾਂ ਦੇ ਬਦਲੇ ਮਨੁੱਖ ਤੋਂ ਕੁਝ ਵੀ ਨਹੀਂ ਮੰਗਦੇ। ਉਹ ਚਾਹੁੰਦੇ ਆ ਕਿ ਮਨੁੱਖ ਸਿਰਫ ਉਸਦੇ ਆਗਿਆਕਾਰੀ ਕਰੇ, ਉਸਦੇ ਨਾਮ ਨੂੰ ਉੱਚਾ ਕਰੇ, ਉਸਦੇ ਭੈ ਦੇ ਵਿੱਚ ਰਹੇ, ਕਿਉਂਕਿ ਸਾਰਾ ਕੁਝ ਪਰਮੇਸ਼ਰ ਦਾ ਹੈ, ਉਸਨੇ ਆਪਣੇ ਆਪ ਬਣਾਇਆ ਹੈ। ਮਨੁੱਖ ਆਪਣੇ ਹੱਥਾਂ ਦੀ ਤਾਕਤ ਦੇ ਨਾਲ ਕੁਝ ਵੀ ਨਹੀਂ ਕਰ ਸਕਦਾ ਜੇ ਪਰਮੇਸ਼ਰ ਉਸ ਨੂੰ ਬਲ ਨਾ ਦੇਵੇ। ਤਾਂ ਪਿਆਰੇ ਅਜ਼ੀਜ਼ੋ, ਪਰਮੇਸ਼ਰ ਸਾਡੇ ਤੋਂ ਇਹੀ ਚਾਹੁੰਦੇ ਆ ਕਿ ਅਸੀਂ ਉਸਦੇ ਹੁਕਮਾਂ ਦੀ ਪਾਲਣਾ ਕਰੀਏ, ਅਸੀਂ ਉਸ ਦੀਆਂ ਸਿੱਖਿਆਵਾਂ ਤੇ ਚੱਲੀਏ, ਉਸ ਦੇ ਡਰ ਦੇ ਵਿੱਚ ਰਹੀਏ। ਤੇ ਜਦੋਂ ਅਸੀਂ ਉਸ ਦੇ ਡਰ ਦੇ ਵਿੱਚ ਚੱਲਦੇ ਹਾਂ ਔਰ ਅਸੀਂ ਆਪਣੇ ਬੱਚਿਆਂ ਨੂੰ ਵੀ ਉਸ ਦੇ ਡਰ ਦੇ ਵਿੱਚ ਚੱਲਣਾ ਸਿਖਾਉਂਦੇ ਹਾਂ, ਤਾਂ ਪਰਮੇਸ਼ਰ ਦੀਆਂ ਬਰਕਤਾਂ ਪਿੱਛੇ ਪੈ ਕੇ ਸਾਨੂੰ ਮਿਲਦੀਆਂ ਨੇ। ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪਹਿਲਾ ਰਾਜਾ 3 ਅਧਿਆਇ ਦੇ ਵਿੱਚ ਸੁਲੇਮਾਨ ਸੁੱਤਾ ਪਿਆ ਔਰ ਉਸ ਨੂੰ ਸੁਪਨੇ ਦੇ ਵਿੱਚ ਪਰਮੇਸ਼ਵਰ ਕਹਿੰਦੇ ਆ ਕਿ ਮੰਗ, ਮੈਂ ਤੈਨੂੰ ਕੀ ਦੇਵਾਂ? ਸੁਲੇਮਾਨ ਕਹਿੰਦਾ, ਹੇ ਪਰਮੇਸ਼ਰ, ਤੂੰ ਮੈਨੂੰ ਬਹੁਤ ਸਾਰੇ ਲੋਕ ਦਿੱਤੇ ਆ, ਮੇਰੇ ਪਿਤਾ ਦੀ ਰਾਜਗੱਦੀ ਮੈਨੂੰ ਦਿੱਤੀ ਹੈ, ਮੈਨੂੰ ਅਜਿਹੀ ਬੁੱਧ ਦੇ, ਕਿਉਂਕਿ ਮੈਂ ਤਾਂ ਹਜੇ ਨਿਆਣਾ ਹੀ ਹਾਂ, ਬੱਚਾ ਹੀ ਹਾਂ, ਤੇ ਇੰਨੇ ਲੋਕਾਂ ਦਾ ਨਿਆਂ ਕਰਨ ਦੇ ਲਈ ਮੈਨੂੰ ਬੁੱਧ ਦੀ ਜ਼ਰੂਰਤ ਹੈ। ਤਾਂ ਪਰਮੇਸ਼ਰ ਇਸ ਗੱਲ ਤੋਂ ਖੁਸ਼ ਹੁੰਦੇ ਆ ਕਿ ਉਸਨੇ ਲੋਕਾਂ ਦਾ ਨਿਆਂ ਕਰਨ ਦੇ ਲਈ ਬੁੱਧ ਮੰਗੀ ਹੈ। ਉਸਨੇ ਆਪਣੇ ਦੁਸ਼ਮਣਾਂ ਦੇ ਪ੍ਰਾਣ ਨਹੀਂ ਮੰਗੇ, ਉਸਨੇ ਧਨ ਦੌਲਤ ਨਹੀਂ ਮੰਗਿਆ। ਪਰਮੇਸ਼ਰ ਉਸ ਨੂੰ ਕਹਿੰਦੇ ਆ ਕਿ ਅਜਿਹੀ ਬੁੱਧ ਜੋ ਤੇਰੇ ਤੋਂ ਪਹਿਲਾਂ ਨਾ ਤਾਂ ਕਿਸੇ ਕੋਲ ਸੀ ਤੇ ਨਾ ਤੇਰੇ ਤੋਂ ਬਾਅਦ ਕਿਸੇ ਕੋਲ ਹੋਏਗੀ। ਐਸਾ ਬੁੱਧਵਾਨ ਰਾਜਾ ਸੁਲੇਮਾਨ, ਪਰਮੇਸ਼ਰ ਨੇ ਉਸ ਨੂੰ ਬਲੈਸ ਕੀਤਾ, ਕਿਉਂਕਿ ਪਰਮੇਸ਼ਰ ਦੇ ਨਾਲ ਉਸ ਦਾ ਪਿਤਾ ਦਾਊਦ ਚੱਲਦਾ ਰਿਹਾ ਔਰ ਬਚਪਨ ਦੇ ਵਿੱਚ ਹੀ ਸੁਲੇਮਾਨ ਨੇ ਦੇਖਿਆ ਸੀ ਕਿ ਉਸ ਦਾ ਪਿਤਾ ਕਿਸ ਤਰ੍ਹਾਂ ਪਰਮੇਸ਼ਰ ਦੇ ਹੁਕਮਾਂ ਦੇ ਉੱਪਰ ਚੱਲਦਾ ਹੈ। ਇਹ ਉਸਨੇ ਬਚਪਨ ਦੇ ਵਿੱਚ ਹੀ ਸਿੱਖਿਆ ਸੀ। ਔਰ ਜਦੋਂ 3 ਅਧਿਆਇ ਦੇ ਵਿੱਚ ਪਰਮੇਸ਼ਰ ਨੇ ਉਸ ਨੂੰ ਬਲੈਸ ਕੀਤਾ ਬੁੱਧੀ ਦੇ ਨਾਲ, ਔਰ ਜਦੋਂ 9ਵੇਂ ਅਧਿਆਇ ਦੇ ਵਿੱਚ ਜਾ ਕੇ ਦੇਖਦੇ ਹਾਂ ਤਾਂ ਇਸ ਸਮੇਂ ਦੇ ਦੌਰਾਨ ਬਹੁਤ ਲੰਬਾ ਗੈਪ ਹੈ, ਕਿਉਂਕਿ 7 ਸਾਲ ਉਸਨੇ ਪਰਮੇਸ਼ਰ ਦਾ ਭਵਨ ਬਣਾਉਣ ਦੇ ਵਿੱਚ ਲਾਏ, 13 ਸਾਲ ਉਸਨੇ ਪਾਤਸ਼ਾਹ ਦਾ ਮਹਿਲ ਬਣਾਇਆ, 20 ਸਾਲ, ਔਰ ਕੁੱਲ ਮਿਲਾ ਕੇ ਸੁਲੇਮਾਨ ਨੇ 40 ਵਰ੍ਹੇ ਰਾਜ ਕੀਤਾ। ਉਸ ਦੇ ਸਮੇਂ ਦੇ ਦੌਰਾਨ ਬੜੀ ਸ਼ਾਂਤੀ ਰਹੀ, ਸੋਨਾ ਬੇਸ਼ੁਮਾਰ ਸੀ, ਹੋਰ ਬਹੁਤ ਸਾਰੀਆਂ ਆਸ਼ੀਸ਼ਾਂ ਉਸਦੇ ਜੀਵਨ ਦੇ ਵਿੱਚ ਸੀ। ਉਹ ਪਰਮੇਸ਼ਰ ਦੇ ਡਰ ਦੇ ਵਿੱਚ ਚੱਲਦਾ ਰਿਹਾ, ਕਿਉਂਕਿ ਉਸਨੇ ਇਹ ਬਚਪਨ ਤੋਂ ਸਿੱਖਿਆ ਸੀ। ਔਰ ਜਦੋਂ ਪਰਮੇਸ਼ਰ ਦਾ ਭਵਨ ਉਸਨੇ ਪੂਰਾ ਕੀਤਾ, ਉਸਨੇ ਪ੍ਰਾਰਥਨਾ ਕੀਤੀ, ਤਾਂ ਪਰਮੇਸ਼ਰ ਨੇ ਫਿਰ ਉਸਨੂੰ ਦੁਬਾਰਾ ਉਸਦੇ ਨਾਲ ਗੱਲਬਾਤ ਕੀਤੀ ਕਿ ਜਿਵੇਂ ਤੇਰਾ ਪਿਤਾ ਦਾਊਦ ਮੇਰੇ ਹੁਕਮਾਂ ਵਿਧੀਆਂ ਦੀ ਪਾਲਣਾ ਕਰਦਾ ਰਿਹਾ, ਜੇ ਤੂੰ ਵੀ ਇਸੇ ਤਰ੍ਹਾਂ ਪਾਲਣਾ ਕਰਦਾ ਰਹੇਂਗਾ, ਤਾਂ ਤੇਰੀ ਰਾਜਗੱਦੀ ਦੇ ਵਿੱਚ, ਤੇਰੀਆਂ ਪੀੜ੍ਹੀਆਂ ਦੇ ਵਿੱਚ ਰਾਜ ਕਰਨ ਵਾਲਿਆਂ ਦੀ ਥੋੜ ਨਾ ਰਹੇਗੀ। ਉਸ ਦੀ ਪੀੜ੍ਹੀਆਂ ਤੱਕ ਦੀ ਬਲੈਸਿੰਗ ਪਰਮੇਸ਼ਰ ਨੇ ਉਸ ਨੂੰ ਦੇਣ ਦਾ ਵਾਅਦਾ ਕੀਤਾ। ਪਿਆਰੇ ਅਜ਼ੀਜ਼ੋ, ਇਹੀ ਪਰਮੇਸ਼ਰ ਚਾਹੁੰਦੇ ਆ ਕਿ ਅਸੀਂ ਉਸਦੇ ਹੁਕਮਾਂ ਦੇ ਵਿੱਚ ਚੱਲੀਏ, ਉਸ ਦੀਆਂ ਵਿਧੀਆਂ ਨੂੰ ਪੂਰਾ ਕਰੀਏ, ਜੋ ਪ੍ਰਭੂ ਜੀ ਚਾਹੁੰਦੇ ਅਸੀਂ ਉਹ ਕਰੀਏ। ਔਰ ਅਸੀਂ ਜਦੋਂ ਇਹ ਪਰਮੇਸ਼ਰ ਦੇ ਵਚਨ ਨੂੰ ਸਮਝਦੇ ਹਾਂ, ਸਿੱਖਦੇ ਹਾਂ, ਤਾਂ ਨਾਲ ਹੀ ਇਹ ਗੱਲਾਂ ਸਾਨੂੰ ਆਪਣੇ ਬੱਚਿਆਂ ਦੇ ਨਾਲ ਵੀ ਸਾਂਝੀਆਂ ਕਰਨੀਆਂ ਚਾਹੀਦੀਆਂ। ਤੇ ਜਦੋਂ ਅਸੀਂ ਬੱਚਿਆਂ ਨੂੰ ਪਰਮੇਸ਼ਰ ਦਾ ਵਚਨ ਸਿਖਾਉਂਦੇ ਹਾਂ ਔਰ ਪਰਮੇਸ਼ਰ ਦੇ ਵਚਨ ਨੂੰ ਉਹ ਸਿੱਖ ਕੇ ਉਸ ਦੇ ਅਨੁਸਾਰ ਚੱਲਦੇ ਆ, ਤਾਂ ਪਰਮੇਸ਼ਰ ਸਾਡੀਆਂ ਪੀੜ੍ਹੀਆਂ ਤੱਕ ਨੂੰ ਅਸੀਸ ਦੇਣ ਦੀ ਯੋਜਨਾ ਬਣਾ ਲੈਂਦੇ ਆ। ਤਾਂ ਪਿਆਰੇ ਅਜ਼ੀਜ਼ੋ, ਅੱਜ ਮੇਰਾ ਵਿਸ਼ਵਾਸ ਹੈ ਕਿ ਜਦੋਂ ਤੁਸੀਂ ਇਸ ਵਚਨ ਦੇ ਅਨੁਸਾਰ ਜਦੋਂ ਪਹਿਲਾ ਰਾਜਾ ਸੁਲੇਮਾਨ ਦੇ ਬਾਰੇ ਪੜ੍ਹੋਗੇ, ਤਾਂ ਜ਼ਰੂਰ ਹੀ ਤੁਸੀਂ ਉਸ ਦੀਆਂ ਬਲੈਸਿੰਗਸ ਨੂੰ ਪੜ੍ਹ ਕੇ ਹੈਰਾਨ ਹੋਵੋਗੇ ਕਿ ਪਰਮੇਸ਼ਰ ਨੇ ਇੰਨਾ ਸੋਨਾ ਬਹੁਤਾਇਤ ਦੇ ਨਾਲ, ਚਾਂਦੀ ਤਾਂ ਉਸਦੇ ਰਾਜ ਦੇ ਵਿੱਚ ਕੋਈ ਪੁੱਛਦਾ ਹੀ ਨਹੀਂ ਸੀ, ਇੰਨਾ ਬੇਸ਼ੁਮਾਰ ਬਲੈਸਿੰਗ ਉਸ ਨੂੰ ਮਿਲੀਆਂ। ਔਰ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਰ ਜੇ ਉਹੀ ਬਲੈਸਿੰਗ ਸਾਡੇ ਬੱਚਿਆਂ ਨੂੰ ਦੇਣ, ਤਾਂ ਸਾਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਕਿ ਉਹ ਪਰਮੇਸ਼ਰ ਦੇ ਡਰ ਦੇ ਵਿੱਚ ਚੱਲਣ। ਔਰ ਜਦੋਂ ਅਸੀਂ ਪਰਮੇਸ਼ਰ ਦਾ ਵਚਨ ਆਪਣੇ ਬੱਚਿਆਂ ਨੂੰ ਸਿਖਾਵਾਂਗੇ, ਤਾਂ ਪਰਮੇਸ਼ਰ ਜ਼ਰੂਰ ਹੀ ਸਾਡੇ ਬੱਚਿਆਂ ਨੂੰ ਬਲੈਸ ਕਰਨਗੇ। ਤਾਂ ਮੇਰਾ ਵਿਸ਼ਵਾਸ ਹੈ ਕਿ ਅੱਜ ਤੋਂ ਪਰਮੇਸ਼ਰ ਦੀਆਂ ਬਲੈਸਿੰਗਸ ਤੁਹਾਡੇ ਜੀਵਨ ਦੇ ਵਿੱਚ ਸ਼ੁਰੂ ਹੋਣ ਜਾ ਰਹੀਆਂ ਨੇ। ਪਰਮੇਸ਼ਰ ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾਏਗਾ, ਤੁਹਾਨੂੰ ਬਲੈਸ ਕਰੇਗਾ, ਤੁਹਾਡੀਆਂ ਪੀੜ੍ਹੀਆਂ ਨੂੰ ਬਲੈਸ ਕਰੇਗਾ, ਤੁਹਾਡੀਆਂ ਹੱਦਾਂ ਨੂੰ ਵਧਾਏਗਾ ਔਰ ਇਹ ਸਾਰੀਆਂ ਬਰਕਤਾਂ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। God bless you.